ਮੈਂ ਨਿਸ਼ਾਨਾ ਤੀਰ ਦਾ ਲਾਇਆ ਤੇ ਉੱਥੇ ਵਿਕੀ ਹੈ। ਸਾਨੂੰ ਪਤਾ ਹੁੰਦਾ ਵੀ ਇਹ ਚੀਜ਼ ਇੱਥੇ ਵਿਕੂਗੀ। ਲਿਖਿਆ ਹੀ ਦੋਏ ਪਾਸੇ ਤੂੰ ਕਰਾ ਦੀ।
ਲਿਖਾਈ ਦਾ ਆਪੋ ਆਪਣੀ ਹੋਊ।
ਤੇਰਾ ਦਿਮਾਗ ਹੱਲ ਗਿਆ।
ਅਸੀਂ ਤਾਂ ਮਾਨਤਾ ਇਹਨਾਂ ਇੱਕ ਨਹੀਂ, ਇੱਕ ਨਹੀਂ ਇਹ ਉਹ 80,000 ਨਾਲ ਨਹੀਂ ਸੁਣ, ਉਹ ਗੱਲ ਤਾਂ ਸੁਣ ਇੱਕ
ਇਹ ਜੀ ਕੋਈ ਗੱਲ ਨਾ, ਐ ਨਾ ਕਹਿ, ਐ ਨਾ ਕਹਿ, ਇਹ ਗੱਲ ਨਾ ਕਹਿ। ਘਰੇ 25 26 ਫਿਰਦੀਆਂ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ।
ਉਹ ਤਾਂ ਮੈਨੂੰ ਪਤਾ ਹੈ।
ਬਾਈ ਬਾਈ ਸੁਣੀ, ਇੱਕ ਨਾ ਯਾਰ ਇਹ ਇੱਕ ਔਖੀ ਹੋਊਗੀ ਤਾਂ
ਨਹੀਂ ਨਹੀਂ, ਉਹ ਨਹੀਂ ਪਤਾ ਕਿ ਨਹੀਂ, ਚੱਲ ਦੋਨੇ ਇਕੱਠੀਆਂ ਮੈਂ ਕੀ ਜਾਊ।
ਪੱਠ ਚੰਗੀ ਆ।
ਆਹੀ ਰੇਟ ਲੈਣ ਦੇਣ ਵਾਲੀ ਗੱਲ ਰਾਜੂ, ਆਪਾਂ ਤੂੰ ਦੱਸ ਦੇ ਗੱਲ
ਉਹ ਤਾਂ ਠੀਕ ਹੈ, ਨਹੀਂ ਰਾਜੂ ਤੈਨੂੰ ਪਤਾ।
ਬਸ
ਲੈਣ ਦੇਣ।
ਲਓ ਜੀ, ਇਸ ਪੱਠ ਦਾ ਸੌਦਾ
6.5 ਦਾ ਨਹੀਂ ਲੈਤਾ, ਮੈਂ ਤਾਂ 6 ਸ਼ੂ ਤੋਂ ਹੀ ਲੈਂਦਾ ਤੈਨੂੰ ਪਤਾ।
ਨਹੀਂ
6.5 ਦਾ ਤਾਂ।
ਹਾਂ ਨਹੀਂ, ਆਪਣੀ ਉਹ ਆਪਾਂ ਮੈਂ ਤਾਂ ਵੇਖ
ਤੈਨੇ ਆਪ ਹੀ 500 ਵੱਧ ਕਹਿੰਦਾ।
ਉਹ ਤਾਂ ਠੀਕ,
ਆਪਣੀ ਸਿੱਧੀ ਜੇ ਚੀਜ਼ ਲੈਣੀ ਹੈ ਤਾਂ ਫਿਰ ਉਹੀ ਗੱਲ ਕਰੋ, ਦੂਜੀ ਦਾ ਫਾਇਦਾ ਕੋਈ ਨਹੀਂ ਹਨਾ।
ਹਾਂ ਹਾਂ, ਉਹ ਤਾਂ ਠੀਕ ਹੈ। 9000 ਦੀ ਮੇਮਣੀ ਪਾ ਲਓ ਜੀ, ਬੜਾ ਕਰਦਾ ਬਸ ਬੜਾ। ਇਹ ਮੇਮਣੀ ਵੀ ਚੰਗੀ ਹੈ ਜੀ। ਬੱਕਰੀ ਮੇਰੀ ਬੱਕਰੀ ਵੀ, ਬੱਕਰੀ ਦਾ ਰੇਟ ਵੀ ਘਟੂ ਨਾ ਫਿਰ ਉਹਦੇ ਨਾਲ।
ਨਹੀਂ ਚੰਗੀ ਚੰਗੀ ਕਰਕੇ ਪੈਸੇ ਰਾਜੂ, ਚੰਗੀ ਕਰਕੇ ਆਪਾਂ ਪੈਸੇ ਚੰਗੇ ਲਾਏ।
ਤੂੰ ਐਂ ਤਾਂ ਖੜਾ, ਸਾਰੀਆਂ ਗੱਲਾਂ ਛੱਡ, ਬਸ ਨਿਬੜ ਗਈ 7000।
ਬਸ ਲੈ ਸਾਈ ਦੇ ਰਾਜੂ ਸਾਈ।
ਨਹੀਂ ਰਾਜੂ, ਨਹੀਂ ਨਹੀਂ ਨਹੀਂ, ਸਾਈ ਨਹੀਂ, ਨਹੀਂ
ਨਹੀਂ ਨਹੀਂ,
ਨਹੀਂ ਨਹੀਂ,
ਨਹੀਂ ਨਹੀਂ, ਮੈਂ ਕਹਿੰਦਾ
ਪੈਸੇ ਲੈ ਕੇ ਰੱਖ ਲੈ, ਜਾਂਦੇ ਫੜ ਲੈ
ਉਹ ਯਾਰ ਐਵੇਂ
ਨਹੀਂ, ਕੋਈ ਨਹੀਂ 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 ਸਰਦਾਰ ਜੀ,
ਕਾਲਿਆ ਦੇ।
ਗੱਲ ਸੁਣ ਲਾ, ਮਾਨਤਾ ਵਾਲੀ ਰੱਖ।
ਉਹ ਨਹੀਂ, ਬਸ ਹੁਣ ਬਸ ਕੋਈ ਗੱਲ ਨਹੀਂ, ਉਹ ਕੋਈ ਹੁਣ ਨਾ।
ਨਹੀਂ ਵੱਡੇ ਭਾਈ, ਨਾ ਨਾ, ਨਹੀਂ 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 ਜੀ,
ਉਹਨਾਂ ਦੇ ਉੱਤੋਂ ਦੀ ਹੋ ਕੇ ਕਹਿੰਦਾ ਬਸ ਦੇ ਦੋ ਪੈਸੇ, ਦੇ ਦੋ, ਦੇ ਦੋ, ਗਿਣ ਲਓ, ਗਿਣ ਲਓ।
ਦੇ ਦੇ ਗਲੇ।
ਨਹੀਂ ਮੈਂ ਕਿਹਾ ਭਾਈ ਨਹੀਂ
ਹੈਂ?
ਗੱਲ ਸੁਣ ਲਾ ਤੂੰ,
ਨਹੀਂ
ਓਏ ਉਹ ਵਿਚਾਰਾ ਐਡੀ ਦੂਰੋਂ ਫੁੱਫੜ ਆਇਆ,
ਇਹ ਰੱਖ ਲੈ, ਭਰਾ ਲੈ ਗਿਆ ਇੱਕ ਚੀਜ਼, ਇਹ ਕਿਹੜਾ ਵਪਾਰੀ ਆ ਨਾ ਸਾਨੂੰ ਵਪਾਰ ਆ
ਨਹੀਂ ਨਹੀਂ, ਐ ਉਵੇਂ ਨਹੀਂ ਕੋਈ ਗੱਲ, ਨਹੀਂ ਨਹੀਂ, ਉਵੇਂ
ਓਏ ਉਹਨਾਂ ਦਾ ਫੁੱਫੜ ਐਡੀ ਦੂਰੋਂ ਆਇਆ ਕਾਲਿਆ,
ਇਹਦਾ। ਇਹ ਨਾ ਕਰ, ਅਮਰੀਕਾ ਤੋਂ ਆਇਆ, ਇਹਨਾਂ ਨੂੰ ਸ਼ੌਂਕ ਆਂ ਦਾ ਰੱਖਣੀ ਆ ਪੰਜ ਚਾਰ, ਜੇ ਕੋਈ ਹੋਰ ਚੰਗੀ ਬੱਕਰੀ ਆ ਸਾਨੂੰ ਮਾਨ
ਨਹੀਂ, ਉਹ ਤਾਂ ਠੀਕ ਆ ਜੀ। ਨਹੀਂ, ਉਹ ਤਾਂ ਠੀਕ।
ਅਮਰੀਕਾ ਚੋਂ ਫੁੱਫੜ ਆਇਆ।
ਨਾ ਦੇ ਦੇ।
ਬੱਕਰੀਆਂ ਉਹ ਵੱਡੀਆਂ ਖੜੀਆਂ 41 41 ਇੰਚ ਦੀਆਂ ਬੱਕਰੀਆਂ ਲੈ ਜਾਓ।
ਓਏ ਅਮਰੀਕਾ ਚੋਂ ਫੁੱਫੜ ਆਇਆ।
ਨਹੀਂ, ਉਹ ਤਾਂ ਠੀਕ ਹੈ ਜੀ, ਅਮਰੀਕਾ ਤੋਂ ਆਇਆ।
ਹਾਂ ਮਾਨਤਾ ਨਾ ਦੇ ਉਹਦੇ, ਚੱਲ ਕੋਈ ਗੱਲ ਨਹੀਂ।
ਮੇਰੀ ਇੱਧਰ ਮੇਰਾ ਨੀ ਅਮਰੀਕਾ ਬਣਦਾ।
ਬਹੁਤੇ ਤਾਂ ਕਹਿੰਦੇ ਨੇ ਮੁੰਡੇ ਦਾ ਫੁੱਫੜ, ਬਹੁਤੇ ਤਾਂ ਕਹਿੰਦੇ ਨੇ ਮੁੰਡੇ ਦਾ ਫੁੱਫੜ ਮੰਗੇ ਕੁੱਕੜ,
ਨਹੀਂ ਨਹੀਂ, ਉਹ ਨਹੀਂ ਗੱਲ
ਅਮਰੀਕਾ ਜਦੋਂ ਲਾ ਦੇ ਫਿਰ ਖੁੱਲੇ ਦਿਲ ਨਾਲ।
ਇਹਨਾਂ ਦਾ ਕੁੱਕੜ ਵੀ ਨਹੀਂ ਮੰਗਿਆ, ਪੱਠੇ ਮੰਗੀ ਐ
ਆ ਪੱਠੇ ਮੰਗੀ ਪਾਲਣ ਵਾਲੀ ਕਰੋ ਜੀ।
ਖੁੱਲੇ ਦਿਲ ਨਾਲ ਲਾ ਦੇ ਫਿਰ ਹਨਾ।
ਪਾਲਣ ਵਾਲੀ ਮੁੰਡੇ ਦੇ ਫੁੱਫੜ ਨੇ।
ਇਹ ਤਾਂ ਖੁੱਲੇ ਦਿਲ ਨਾਲ ਲਾਉਣ ਪੈਸੇ ਕਿ ਨਹੀਂ?
ਹਾਂ,
ਅਮਰੀਕਾ ਜਾਏ ਫਿਰ ਤਾਂ ਖੁੱਲੇ ਦਿਲ ਨਾਲ ਪੈਸੇ ਲਾਉਣਾ।
ਹਾਂ,
ਨਹੀਂ ਗੱਲ ਖੁੱਲੇ ਵਾਲੇ ਆਪਾਂ ਪੂਰੇ ਲਾਤੇ ਬਈ, ਆਪਾਂ ਕੱਚੀ ਨਹੀਂ ਖੇਡ ਗਏ ਨਾ ਤਾਂ ਕੀ ਫਾਇਦਾ।
ਇਹ ਵੀਡੀਓ ਦੇਖ ਦੇਖ ਕੇ ਅਮਰੀਕਾ ਚੋਂ ਛੱਡ ਕੇ ਤਰੀਕਾ ਆ ਗਏ ਉਰੇ।
ਲਫਾਫੇ ਵੀ ਆਏ ਅਮਰੀਕਾ ਵਾਲੇ ਲਈ ਫਿਰਦੇ
ਇੱਥੇ ਦੇਖਦੇ ਹੁਣ ਆਪਾਂ ਫਾਰਮ ਪਾ ਕੇ ਝੱਟ।
ਆ। ਪੱਠ ਲਾਲ।
ਨਹੀਂ ਵਧੀਆ ਗੱਲ ਹੈ ਜੀ, ਕੋਈ ਮਾੜੀ ਚੀਜ਼ ਨਹੀਂ ਇਹ ਕਮਾਈ ਵਾਲੀ।
ਲੈ ਫੜਾ ਦੇ ਰਾਜੂ ਬਤਾ।
ਲਿਆਓ ਜੀ।
ਕਿੰਨੇ ਆ?
ਬਸ 7000।
ਨਹੀਂ, ਸੱਤ ਦੀ ਨਹੀਂ ਹੋਣੀ ਰਾਜੂ।
ਦੇ ਦੇ ਕਾਲੇ ਯਾਰ।
ਨਹੀਂ ਮੈਂ ਕਿਹਾ ਨਹੀਂ, ਨਹੀਂ ਮਹਾਰਾਜ, ਸੱਤ ਦੀ ਨਹੀਂ ਹੋਣੀ।
ਫੜ ਲੈ ਯਾਰ।
ਉਹ ਲక్ష్ਮੀ ਨਾ ਧੱਕਾ
ਨਹੀਂ ਮਹਾ ਨਹੀਂ ਵੱਡੇ ਭਾਈ, ਨਾ ਨਾ, ਨਹੀਂ ਮੈਂ ਕਿਹਾ ਸੱਤ ਨੌ, ਨਹੀਂ ਨੌ ਦੀ ਨਹੀਂ,
ਉਹ ਨਹੀਂ, ਬਸ
ਲੈ,
ਨਹੀਂ ਫੇਰ
ਐ ਨਾ ਕਰ।
ਨਹੀਂ ਨਹੀਂ,
ਨਹੀਂ, ਅਸੀਂ ਤੇਰੇ ਨਾਲ ਕੋਈ
ਪੂਰਾ ਕਰ,
ਨਹੀਂ ਵੱਡੇ ਭਾਈ,
ਪੂਰਾ
ਧੱਕੇ ਵਾਲੀ ਗੱਲ
ਨਹੀਂ ਮੈਂ ਕਿਹਾ ਜੀ, ਨਹੀਂ ਨਹੀਂ ਰਾਜੂ, ਨੌ ਤੋਂ ਘੱਟ ਨਹੀਂ ਹੋਣੀ।
ਕਰ ਹੱਥ,
ਗਿਣ ਤਾਂ ਲੈ।
ਹੱਥ।
ਘਰੇ ਜਾ ਕੇ ਕਹਿ ਪਰਿਵਾਰ ਨੂੰ ਆਪਦੇ ਨੂੰ ਲੈ ਯਾਰ, ਹੋਰ ਦੱਸ ਕਿਉਂ
ਨਹੀਂ ਨਹੀਂ, ਪਰਿਵਾਰ ਐ ਨਹੀਂ ਐ ਸਾਂਭਦੇ ਆ ਉਹ, ਐ ਤਾਂ ਕਿੱਥੇ ਗਿਆ।
4 5 6 7 ਲਾ ਮੱਥੇ ਨਾਲ
ਨਹੀਂ ਰਾਜੂ,
ਖੜੀ ਰਹਿੰਦੇ ਪੱਟ ਲਖਿਆ ਲਾਂਗੇ
ਨਹੀਂ ਮੈਂ ਕਿਹਾ ਨਹੀਂ।
ਮਾੜਾ ਮੋਟਾ ਤਾਂ ਬਹੁਤ ਕਰੋ। ਜਿਹੜੀ ਜਿਹੜੀ ਦਾ
ਆ ਮੇਮਣੀ ਹਾਂ,
ਨੌ ਤੇ ਜਵਾਰੇ ਵਾਲਾ ਕੰਮ ਜਿਹਾ।
ਇਹ ਪਤਾ ਕੀ ਹੈ, ਘਰੇ ਵੀ ਮਾਤਾ ਸ੍ਰੀ ਤੇ ਮੇਰਾ ਮੁੰਡਾ ਹੀ ਸਾਂਭਦੇ ਆ ਜੀ, ਮੈਂ ਤਾਂ ਬਾਹਰ ਹੀ ਰਹਿੰਦਾ।
ਬਸ ਕੋਈ ਨਹੀਂ ਹੁੰਦਾ, ਮੰਨੀ ਦੀ ਹੁੰਦੀ ਆ।
ਨਹੀਂ ਕੋਈ
ਨਹੀਂ ਨਹੀਂ, ਮੈਂ ਕਿਹਾ ਜੀ ਨਹੀਂ ਨਹੀਂ, ਲక్ష్ਮੀ ਦਾ ਹੀ ਮੋੜੀ ਦਾ ਐ ਨਾ ਫਿਰ ਲక్ష్ਮੀ ਇੰਨਾ ਐ ਘੱਟ ਘੱਟ ਵੇਚ ਕੇ ਫਿਰ ਕੀ ਬਣੂਗਾ?
ਹਾਈ ਜਾਂਦੀਆਂ
ਪਾ ਦੇ
ਬਸ ਨੌ ਨਹੀਂ, ਨੌ
ਆ ਲੈ ਆਪੇ ਹੀ ਨਿਕਲ ਗਏ, ਮੈਂ
ਮੇਰੀ ਗੱਲ ਸੁਣ, ਹੁਣ ਨਾ ਬੋਲੀ ਹੁਣ
ਨਹੀਂ, ਨੌ ਨਹੀਂ, ਨਹੀਂ
ਬਸ ਹੁਣ
ਫਿਰ ਆਉਣ ਨਹੀਂ, ਫਿਰ ਧੱਕੇ ਵਾਲੀ
ਬਾਹਰ ਠੀਕ ਆ।
ਹੁਣ ਬਸ ਨਹੀਂ
ਗੱਲ।
ਨਹੀਂ, ਧੱਕਾ ਨਹੀਂ, ਨਹੀਂ ਧੱਕਾ
ਨਹੀਂ, ਹੁਣ ਨਹੀਂ ਕਰਨਾ।
ਰਾਜੂ, ਆਪਾਂ ਤੇਰੇ ਸਾਹਮਣੇ ਹੱਥ
ਨਹੀਂ ਰਾਜੂ, ਨਹੀਂ
ਨਹੀਂ, ਬਸ ਹੁਣ ਨਹੀਂ।
ਕਰੀ ਉਧਰ।
ਤੂੰ ਜਿੰਨੇ ਦੀ ਕਹਤੀ ਉਹਨੇ ਦੀ ਲੈ ਲਈ,
ਨਹੀਂ ਜੀ, ਫਿਰ
ਓਏ 500 ਵੱਧ ਪਾਤਾ,
ਤੂੰ ਜਿੰਨੇ ਦੀ
ਨਹੀਂ, ਉਹ ਤਾਂ ਠੀਕ ਨਹੀਂ, ਚੱਲ 8.5 ਦੀ ਲਾਇਆ ਬਸ, ਇਹ ਬਾਹਲਾ ਕਰਨਾ
7.5 ਪਾਤਾ।
ਨਹੀਂ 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 ਨਹੀਂ, ਹੁਣ ਨਹੀਂ, ਹੁਣ ਤਾਂ ਗੱਲ ਬਸ।
ਬਾਹਲਾ ਨਹੀਂ ਫਿਰ, ਬਸ ਫੇਰ ਨਹੀਂ, ਹੋਰ ਨਹੀਂ, ਫੇਰ ਤਾਂ ਨਹੀਂ।
ਨਹੀਂ ਨਹੀਂ।
ਸਾਡੀ ਪੱਠ ਵੀ ਚੰਗੀ ਹੈ ਜੀ, ਲੈ ਲਓ।
ਜਿੰਨੇ ਮੂੰਹੋਂ ਤੂੰ ਕਹੇ ਆ, ਤੂੰ 10 ਨਹੀਂ ਉਹਨੇ ਦੇ।
ਫੜੀ ਪੈਸੇ, 7.5 ਹੋ ਗਿਆ।
ਪੁੱਛ ਰਾਜੂ ਨੂੰ।
ਲਿਖਿਆਈ ਕਰਾ ਦੀ ਆਪਦੇ ਕੰਨੀਓ। ਦਿਓ ਜੀ 500 ਹੋਰ। ਆ ਨਿਬੜ ਗਈ। ਮੈਨੂੰ ਪਤਾ ਤੂੰ ਅੜੀਆਂ ਨਾ ਕਰ। 8 ਚ ਨਿਬੜ ਗਈ। ਜਿੱਥੇ ਮੈਂ ਨਿਸ਼ਾਨਾ ਤੀਰ ਦਾ ਲਾਇਆ ਤੇ ਉੱਥੇ ਵਿਕੀ ਹੈ। ਸਾਨੂੰ ਪਤਾ ਹੁੰਦਾ ਵੀ ਇਹ ਚੀਜ਼ ਇੱਥੇ ਵਿਕੂਗੀ। ਲਿਖਿਆਈ ਦੋਏ ਪਾਸੇ ਤੂੰ ਕਰਾ ਦੀ।
ਲਿਖਾਈ ਦਾ ਆਪੋ ਆਪਣੀ ਹੋਊ।
ਤੇਰਾ ਦਿਮਾਗ ਹੱਲ ਗਿਆ, 100 ਰੁਪਇਆ ਛੋੜ ਕਰ ਨਹੀਂ ਬਾ ਪਰਚੀ ਕਰਾ ਦੇਣਾ।
ਕਰਾ ਦੀ ਯਾਰ, ਕਰਾ ਦੂੰਗਾ।
ਨਾਮ ਪੁੱਛਣਾ ਹੈ ਵੀ ਸਰਦਾਰ ਦਾ ਨਾਮ ਕੀ ਹੈ, ਕਿਹੜੇ ਪਿੰਡ ਤੋਂ ਆਇਆ?
ਲਾਈ ਹੋਇਆ ਇੱਕ ਆ ਲਾਈ।
ਹਜੇ ਫਿਰ ਨੇ ਅਸੀਂ ਮੇਲਾ ਦੇਖ ਕੀ ਨਾਮ ਹੈ ਜੀ?
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਚੱਕਰ ਨੀ। ਉਹ ਚੱਲਦੀ ਉਹ ਦੇਖ।
ਅਵਤਾਰ ਸਿੰਘ, ਪਿੰਡ ਸ਼ੇਖੂਪੁਰਾ। ਅਵਤਾਰ ਸਿੰਘ ਮੁੰਡੇ ਦਾ ਫੁੱਫੜ।
ਮੈਂ ਨਹੀਂ ਲਗਾਉਣਾ ਮੁੰਡੇ ਦਾ ਫੁੱਫੜ।
ਉਹ ਮੁੰਡੇ ਦਾ ਫੁੱਫੜ ਦਾ ਫੁੱਫੜੇ ਰਹੂ।
ਅਵਤਾਰ ਸਿੰਘ ਸ਼ੇਖੂਪੁਰਾ।
ਸ਼ੇਖੋ
ਅਵਤਾਰ ਸਿੰਘ ਸ਼ੇਖੂਪੁਰਾ।
ਇਹ ਲਈ ਫਾਰਮ ਫੂਰਮ ਤਾਂ ਆਪਾਂ ਕੀ ਕਰਨਾ, ਆਪਾਂ ਵੈਸੇ ਹੀ ਕਿ ਫਾਰਮ ਫੂਰਮ ਵਾਲਾ ਕਿਹੜੇ ਚੱਕਰ ਚ ਪੈਣਾ ਆਪਾਂ।
ਆਹ ਨੂੰ ਸ਼ੌਂਕ ਨੂੰ ਲੈ ਲਈ ਤੇ 200 ਰੁਪਇਆ ਸਾਨੂੰ ਦੇ ਦੇ ਭਾਈ।
ਦੇ ਦੇਣਾ, ਤੜਾ ਕੇ ਦੇ ਦੇਣਾ।
ਹੈਗੇ ਟੁੱਟੇ ਤੇ ਲਿਖ ਦੇ ਥੋੜਾ ਯਾਰ।
ਅਮਰੀਕਾ ਚ।
100 ਹੀ ਆ, ਕੋਈ ਨੀ, ਦੇ ਦੇਣਾ।
ਅੱਛਾ ਪੰਜ।
ਠੀਕ ਹੈ, ਇੱਥੇ ਠੀਕ ਹੈ, ਠੀਕ ਹੈ। ਇਹ ਤਾਂ ਸ਼ੌਕ ਨਾਲ ਕਿਹੜਾ ਸ਼ੁਰੂ ਕਰਕੇ ਦੇਖਦੇ ਆ, ਫੇਰ ਦੇਖਦੇ ਕੀ ਬਣਦਾ ਕੀ ਹੈ।
ਇਹ ਹੈ ਜੀ ਪਿੰਡ ਲਹਿਰਾ ਧੂੜਕੋਟ
ਰਾਮ ਰਾਮਪੁਰਾ ਫੂਲ ਦੇ ਨਾਲ।
ਮੰਡੀ ਹੈ ਨਾ, ਰਾਮਪੁਰਾ ਫੂਲ। ਹਾਂ, ਭੁੱਲ ਗਿਆ ਸੀ।
ਰਾਮਪੁਰ ਦੇ ਨਾਲ ਹੀ
ਲਹਿਰਾ ਧੂੜਕੋਟ ਮੰਡੀ, ਰਾਮਪੁਰਾ ਫੂਲ ਦੇ ਲਵੇ ਹੈ।
ਠੀਕ।
ਹਾਂ, ਜ਼ਿਲ੍ਹਾ ਬਠਿੰਡਾ, ਮੇਨ ਰੋਡ ਦੇ ਉੱਤੇ।
ਸੋਮਵਾਰ ਤੇ ਸੋਮਵਾਰ ਲੱਗ।
ਸੋਮਵਾਰ ਤੇ ਸੋਮਵਾਰ, ਹਾਂ, ਉਹ ਮੰਡੀ ਲੱਗਦੀ ਹੈ, ਠੀਕ ਹੈ।
ਇਹ ਕਿਹੜੇ ਚੱਲਦਾ?
ਆ ਮੈਂ ਦੇ ਦੇ।
ਕੈ ਰੁਪਈਆਂ ਦੀ ਕਾਲਿਆ?
ਮੈਂ ਰਾਜੂ ਹੁਣ ਮੈਂ ਨਹੀਂ ਮੰਗਦਾ ਨਹੀਂ, ਤੂੰ ਹੀ ਕਹਿਣਾ।
ਪੱਠ ਦੇਖ ਕੇ ਲਾ ਦਿਓ।
ਪੱਠ ਦੇਖ ਕੇ ਬਸ ਤਾਂ ਹੀ ਕਹਿਣਾ।
ਉਦੋਂ ਚੰਗੀ ਤਾਂ ਨਹੀਂ,
ਉਦੋਂ ਤਾਂ ਚੰਗੀ ਆ, ਇਹ ਨਾ ਕਹਿ।
ਹੁਣ ਉਹ ਮਾੜੀ ਹੋ ਗਈ।
ਨਹੀਂ, ਉਹ ਮਾੜੀ ਨਹੀਂ,
ਉਹ
ਪਹਿਲਾਂ ਉਹ ਚੰਗੀ
ਉਹ ਨਹੀਂ ਮਾੜੀ, ਉਹ ਆਪਦੀ ਥਾਂ ਤੇ ਉਹ ਲੋਹੀ ਆ, ਕਾਲੀ ਆ।
ਆਪਦੀ ਥਾਂ, ਉਹ ਆਪਦੀ ਥਾਂ, ਉਹ ਆਪਦੀ ਥਾਂ ਹੈ, ਉਹ ਲੋਹੀ ਆ, ਇਹ ਕਾਲੀ ਆ।
ਨਹੀਂ ਫਿਰ
ਫੇ ਲੋਹੀ ਕਾਲੀ ਤਾਂ ਪਹਿਲੇ ਦਿਨੋਂ ਜ਼ਮਾਨੇ ਤੋਂ ਚੱਲੀਆਂ ਹੋਈਆਂ ਨੇ।
ਹਾਂ, ਅਸਲੀ ਬੱਕਰੀਆਂ ਤਾਂ ਇਹੀ ਸੀ ਅਸਲੀ।
ਅਸਲੀ ਤਾਂ ਇਹੀ ਤੀਆਂ ਕਾਲੀਆਂ ਦੀ ਇਹ ਮੋਢੇ ਦਾ ਸ਼ਿੰਗਾਰ,
ਹਾਂ,
ਹਾਂ, ਸ਼ਾਨ।
ਸ਼ਾਨ ਤੇ ਡੱਬੀਆਂ ਕਾਲੀਆਂ ਤੇ ਕੱਲ ਦੇ ਸ਼ੌਂਕ ਕਰੇ ਨੇ ਨਵੇਂ ਨਵੇਂ ਲੋਕਾਂ ਨੇ।
ਹੂੰ ਹੂੰ ਹਾਂ ਹਾਂ,
ਅਸਲ ਬੱਕਰੀ ਬੀਟਲ ਤੇ ਪੱਕੀ ਲੋਹੀ
ਲੋਹੀ।
ਸਿੰਗੀ ਇਹ ਜਮਾ ਬਦਾਮੀ ਸਿੰਗੀ ਦੀ ਹੈ ਤੇ ਨੱਕ ਨਕੌੜਾ ਬਹੁਤ ਸੋਹਣਾ, ਜੈਡ ਬਲੈਕ ਆ ਸਾਰੀ।
ਤੁਰ ਦਿਨੋਂ ਚੱਲੀ ਹੋਈ ਹੈ।
10 ਕਾ ਰੁਪਈਆਂ ਦੀ।
ਮੈਂ ਤਾਂ ਕਹਿੰਦਾ 10,000 ਦੇ ਦੇ, ਮੈਂ ਕਿਉਂ ਘੱਟ ਪਾਉਂ?
ਤੇਰਾ ਦਿਮਾਗ ਹੱਲ ਗਿਆ, ਮੇਰਾ ਵੀ ਨਾਲ ਹਲਾਵੇਂਗਾ।
ਨਹੀਂ ਹਾਲ ਦਾ ਦਿਮਾਗ ਕਿਵੇਂ ਹਾਲ ਜੀ?
ਛੇਤੀ ਲੋਕਾਂ ਤੋਂ ਛਿੱਤਰ ਪਵਾਵੇਂਗਾ।
ਨਹੀਂ ਪਾਉਂਦਾ।
ਲੈ ਆ ਪੱਠ ਲੈ ਕੇ, ਆ ਪੱਠ ਲੈ ਕੇ ਨਹੀਂ ਲਾਂਭਾ ਆਉਂਦਾ।
ਹੋਰ ਅਗਲਾ ਕੋਈ ਕੰਜਰ ਲੋਕ ਸੌਦੇ ਕਰਦਾ, ਤੇਰਾ ਦਿਮਾਗ ਤਾਂ ਹੱਲ ਗਿਆ। ਇਹਦਾ ਰੁਪਈਆ ਦੇ ਦਈਏ ਤੈਨੂੰ 5000, ਹੋਰ ਕੈ ਰੁਪਈਏ ਹੈ?
ਲੈ ਲੈ। ਨਹੀਂ ਰਾਜੂ, ਉਹ ਚੰਗੇ ਵੱਧ ਲਈ ਆ ਆਪਾਂ ਤਾਂ, ਲਈ ਆ ਇੱਥੋਂ, ਹੁਣ ਲਈ ਆ ਬਸ ਸਿੱਧੀ ਗੱਲ।
ਮੈਨੂੰ ਪਤਾ ਵੀ ਲਈ ਆ, ਤੂੰ ਰੋਟੀ ਦੱਸ ਦੇ ਵੀ ਕਿੰਨੇ ਦੀ ਲਈ ਐ, ਛੱਡ ਕੇ ਰੋਟੀ।
ਹਾਂ।
ਕੀ ਹਾਲ ਆ?
ਇਹਨੇ ਕਿ ਬਾਈ ਨੇ ਵਿਖਾਈ ਨਹੀਂ ਸੀ ਉਹਦੇ ਨਾਲ ਆਪਾਂ ਨੂੰ।
ਨਹੀਂ, ਇਹ ਨਹੀਂ, ਉਹ ਤਾਂ ਆ ਪਈ ਆ ਵੱਡੀ।
ਨਹੀਂ ਜੀ, ਉਹ ਆ ਦਿਖਾਈ ਸੀ। ਇਹ ਤਾਂ ਲਈ ਆ, ਹੁਣੀ ਲਈ ਆ, 5 ਮਿੰਟ ਦੋ ਹੀ ਹੋਏ।
ਕਿੰਨੇ ਦੀ ਲਈ ਐ?
ਵੇਖ ਕੇ ਤਾਂ ਆਏ ਸੀ ਵੀ ਆਹ ਗੱਲ ਕੋਈ ਪਤਾ ਨਹੀਂ
ਤੇ ਨਹੀਂ ਸੀ।
ਚੰਗੀ ਚੀਜ਼ ਲੈ ਕੇ ਬੁੱਚੀ ਹੈ, ਹੁਣੇ 2 ਮਿੰਟ ਹੀ ਹੋਏ ਇਹਨੂੰ।
ਕੈ ਰੁਪਈਆਂ ਦੀ ਐ?
ਬਸ 9 ਦੀ ਪਾ ਲਾ।
6 ਦੀ ਪਹਾੜ
ਅੱਠ ਰੱਜ ਅੱਠ ਦੇਖ ਲਾ, ਪਤਾ ਇਹਨੂੰ ਸਾਰਾ
ਨਹੀਂ, ਥੱਲੋਂ ਰਾਜ ਕੱਚਾ ਨਾ ਪਈ। ਜਿੰਨੇ ਰੁਪਏ ਦੀ ਪਾਠਾ ਉਹ ਦੇਖ, ਤੂੰ ਦੇਖ, ਸਾਰਾ ਪਤਾ ਤੈਨੂੰ।
ਜਾਂ ਸਾਈ ਦੀ।
ਸਾਰਾ ਪਤਾ।
ਕਰਦੇ ਇੱਕ ਮਿੰਟ ਸਾਈ ਬੰਦੇ ਨੂੰ ਮਾੜੇ ਚੈੱਕ ਕਰਾ ਲਈਏ।
ਆ ਜਾ ਸਰਦਾਰਾ,
ਨਿੰਦਾ ਨਹੀਂ ਕੋਈ ਇਹਨੂੰ ਤਾਂ ਯਾਰ।
ਹੁਣ ਭਰਾ ਉਰੇ ਆ ਮਾੜਾ।
ਮੈਂਬਰ ਸਾਹਿਬ ਆ ਜਾਓ।
ਯਾਰ ਹੁਣ ਕਾਹਦੇ ਪਿੱਛੇ?
ਆ
ਆ ਵੇਖ,
ਆ ਬਾਈ ਚੈੱਕ ਕਰੋ ਜੀ,
ਜਾ, ਮੈਂ ਜੋੜੀ ਕਰਤੀ ਇੱਥੇ, ਕੰਨਾਂ ਦੀ ਵੀ ਪੂਰੀ
ਨਹੀਂ।
ਉਹੀ ਨਹੀਂ ਉਧਰਲੀ ਜਿਹੜੀ ਉੱਥੇ
ਵਧੀਆ।
ਇੱਕ
ਬਦਾਮੀ ਸਿੰਘੀ,
ਇਹ ਨਹੀਂ ਹੈ,
ਵੇਖੀ ਸੀ ਆਪਾਂ ਯਾਰ, ਵੇਖ ਕੇ ਦਾ
ਕੋਈ ਮਾੜੀ ਇਹਨੂੰ ਕਹਿੰਦਾ ਹੀ ਨਹੀਂ ਕੋਈ।
ਉੱਥੇ ਨਹੀਂ ਦੇਖੀ, ਇਹ ਨਹੀਂ ਦੇਖੀ।
ਦੇ ਸਕਦੇ ਤੁਸੀਂ,
ਵੀ ਵੇਖੀ ਸੀ ਬੱਕਰੀ ਦੇਖੀ
ਕੀ ਮੰਗ ਡਿਮਾਂਡ ਬਾਈ, ਕੀ ਹੈ?
ਅੱਛਾ, ਇਧਰੋਂ ਆਈ ਆ। ਮੈਂ ਮੰਗਿਆ 10 ਨਾ, ਮੈਂ 9 ਦੀ ਲੈ ਜਾਊ।
ਬਾਹਲੇ ਚੰਗੀ
ਨਹੀਂ,
ਚੰਗੀ ਆਈ ਮੈਂ ਵੀ ਨਹੀਂ, ਉਹਦੇ ਨਾਲ ਰੰਗ ਬਾਜ ਆ ਉਹਦੇ ਨਾਲ।
ਅੱਠ ਵਾਲੀ ਚੰਗੀ ਹੈ।
ਉਹ ਨਹੀਂ ਹੈਗੀ, ਉਹ ਅੱਡਾ ਹੈ। ਉਹ ਉਧਰ ਦੇਖੀ ਦੀ ਜਿਹੜੀ ਕਾਲੀ, ਉਹ
ਨਹੀਂ, ਉਹ ਹੋਰ ਦੇਖੀ।
ਉਹ ਸਹੀ ਉਹ ਬਰਾਬਰ।
ਆਹ ਚੀਜ਼ ਮਿਲਦੀ ਨਹੀਂ।
ਕਰਦੇ
ਆਵੇ ਇਹਦੇ ਵੀ ਬਦਾਮੀ ਸੰਗ, ਇਹਦੇ ਵੀ ਬਦਾਮੀ ਸਿੰਘ।
ਰੰਗ ਦੋਏ ਹੱਥ ਨੇ, ਐ ਕੰਨਾਂ ਦੀ ਸੁਨੱਖੀ ਹੈ।
ਦੋਨੇ ਕਾਪੀ ਲੋਹੀ ਕਾਲੀ ਦਾ ਜੋੜੀ ਜੋੜੀ ਬਣੀ ਆ ਤੁਹਾਡੀ।
ਹਾਂ, ਜੋੜੀ ਬਣ ਜੂਗੀ ਜਮਾਂ।
ਕੋਈ ਮੇਮ ਨਹੀਂ ਆਈ, ਨਹੀਂ ਕਹੂਗਾ ਵੀ ਮਾੜੀਆਂ ਦਵਾਤੀਆਂ ਰਾਜੂ ਨੇ।
ਚਾਰੂ ਹੈਗਾ।
ਨਿੰਦ ਕਰਦਾ ਕੋਈ, ਆਪਾਂ ਬੈਠੇ ਆਂ ਜੀ, ਹੋਰ ਦੱਸੋ।
ਆਹ ਪੱਠ ਨਹੀਂ ਨਿੰਦਾ ਕੋਈ,
ਸਣੇ ਕਿਰਾਇਆ ਭਾੜਾ ਦਿਓ।
ਕੋਈ ਪਾਠਾ ਮਾੜੀ ਕਹਿ ਗਿਆ ਤਾਂ।
ਚਲੋ ਹੋ ਜਾਣਾ ਉਹਦਾ
ਹੈ।
ਕਿੰਨੇ? ਉਹ ਛੱਡ, ਕਿੰਨੇ
ਚਲੋ ਹੋ ਜਾ ਸੌਦਾ।
9 ਦੀ ਕਹਤਾ ਜੀ। ਨਹੀਂ,
ਇਹ 10 ਮੰਗ ਕੇ 9 ਤੇ ਆ ਗਿਆ, ਸਹੀ ਲਾਈਨ ਤੇ ਆ ਜਾ।
ਨਹੀਂ
ਬਸ ਸਹੀ ਤਰ੍ਹਾਂ ਤੇ ਤੂੰ ਹੀ ਕਹ ਦੇ ਆਪ, ਮੈਂ ਤਾਂ ਆਈ।
ਸਾਈ ਕੱਢੋ ਜੀ।
ਆ ਵੀ
ਇਹਦਾ ਨਾ
ਸੁੱਖੇ ਮੈਂ ਬਾਹਰ ਆ ਵੀਰੇ।
ਹੈਲੋ
ਕਿਵੇਂ ਆ, ਕਿਵੇਂ ਆ?
ਹੈਲੋ, ਹਾਂ
ਵਧੀਆ ਵਧੀਆ ਸੁੱਖੇ, ਤੂੰ ਸੁਣਾ।
ਹਾਂਜੀ ਹਾਂਜੀ
ਹੈਲੋ।
ਕੱਢ ਲਓ।
ਪੱਠੇ ਮੈਂ ਹੀ ਬੀਜਣੇ ਆ, ਬੰਦੇ ਸਾਰੇ ਬੀਜੀ ਆ।
ਬਾਈ, ਘੰਟੇ ਕੁ ਨੂੰ ਲਾ ਲਈ, ਘੰਟੇ ਨੂੰ ਮੈਂ ਵੀਡੀਓ ਬਣਾ ਰਿਹਾ।
ਮੈਂ ਮੇਲੇ ਤੇ ਆ, ਮੈਂ ਮੇਲੇ ਤੇ ਆ ਸੁਬਾਹ।
ਉਰੇ ਤੂੰ ਮੰਡੀ 'ਚ ਬੱਕਰੀਆਂ ਲੈਣੀਆਂ ਨੇ,
ਨਹੀਂ ਨਹੀਂ, ਕੁਛ ਨਹੀਂ ਬੱਕਰਾ।
ਚੱਲ ਫਿਰ ਸ਼ਾਮ ਨੂੰ ਕਰ ਲਈ ਗੱਲ ਯਾਰ।
ਚੱਲ ਕਰ ਲਾ ਗੱਲ ਫਿਰ ਉਹਨਾਂ। ਮੈਂ ਬਿਜੀ ਆ ਥੋੜਾ, ਰੁੱਕ ਕੇ ਕਰਦਾ, ਰੁੱਕ ਕੇ ਕਰਦਾ 2 ਮਿੰਟ।
ਮੈਂ ਤਾਂ ਉਰੇ ਮੁੱਲਾ ਭਰਾ
ਹਾਂਜੀ, ਕਿੰਨੇ ਦੀ?
ਹਾਂਜੀ, ਤੁਸੀਂ ਕਹਿਣਾ ਬਸ।
ਤੁਸੀਂ ਉਹ ਕਰ ਲਿਓ
ਮੇਰਾ ਹੱਕ ਰੱਖਣਾ ਤੇ ਆਪਦਾ ਦਿਓ।
5 ਵਜੇ।
ਪੱਕੇ ਵਾਲੀ ਕਰਦੇ ਤੇ 6.5 ਜਿਵੇਂ ਕਿ ਸ਼ੁਰੂ ਕੀਤਾ ਸੀ, ਉਹੀ ਫਿਰ ਕੰਮ
ਚਲੋ ਸ਼ੁਰੂ
6.5।
ਨਿਬੇੜ ਕੇ ਆਪਾਂ ਜੋੜੀ ਬਣਾਉਣੀ
ਨਹੀਂ, ਸ਼ੁਰੂ ਨਹੀਂ ਕਰਨਾ, ਫੜ।
ਨਹੀਂ ਨਹੀਂ, ਸਹੀ ਹੈ।
ਜਮਾ ਉਹੀ ਸਹੀ ਗੱਲ।
6.5 ਵਾਲੀ ਵੀ ਨਹੀਂ ਗੱਲ ਕਰ, 7000 ਦੀ ਨਾਲ ਪਾ ਦੇ।
ਬਸ ਹੋ ਗਿਆ
ਹੁਣ ਨੀ
ਸ਼ਾਬਾਸ਼।
ਹੁਣ
ਉਹ ਮੈਂ ਕੱਚੀ ਖੇਡ ਹੀ ਨਹੀਂ ਖੇਡੀ ਬਾਈ ਬਣ ਕੇ ਉਹ ਤੋਂ।
ਨਹੀਂ ਰਾਜ, ਨਹੀਂ, ਨਹੀਂ, ਵੱਡੇ ਭਾਈ, ਮੇਰੀ ਗੱਲ ਸੁਣਾ, ਖਰੀਦ ਵੀ ਨਹੀਂ, ਹੋਰ ਦੱਸ।
ਪੱਠ ਵਾਲੀ ਚੰਗੀ।
ਇੱਥੋਂ ਹੀ ਲਈ ਆਪਾਂ, ਕਿਹੜਾ ਕੋਈ ਝੂਠ ਨਹੀਂ ਬੋਲਦੇ, ਠੀਕ ਹੈ?
ਨਹੀਂ ਬਾਈ, ਨਹੀਂ ਨਹੀਂ ਨਹੀਂ, ਹੁਣ ਐ ਨਹੀਂ ਯਾਰ, ਐ ਨਹੀਂ।
ਨਹੀਂ ਨਹੀਂ ਫਿਰ
ਕਿੰਨੇ ਦੀ ਰਹੀ ਹੈ?
ਹਾਂ,
ਇੰਨੇ ਤਾਂ ਲਈ ਆ ਮੈਂ, ਉੱਤੇ ਲਿਖਾਈ ਉੱਤੇ ਆ ਜੀ।
ਅੱਛਾ, ਇੰਨੇ ਦੀ ਲਈ ਆ।
ਹਾਂ ਫਿਰ ਬਾਈ ਮੈਂ
ਤੇ ਅਸੀਂ ਰੁਪਈਏ ਕੱਚੇ ਤਾਂ ਨਹੀਂ ਲਾਏ ਭਰਾਵਾ ਵਾਲੇ ਤੇ 100 ਰੁਪਈਆ ਲਿਖਾਈ ਆ, ਤੂੰ 200 ਲੈ ਲਾ ਸਾਥੋਂ।
ਇੰਨੇ ਦੀ ਤਾਂ ਲਈ ਐ ਤੈਂ 7 ਦੀ ਲਈ ਐ।
7200 ਚ ਪੈ ਗਈ ਮੈਨੂੰ ਤਾਂ।
100 ਲਿਖਾਈ ਦਾ ਦਿੱਤਾ।
ਲਿਖਾਈ ਉੱਤੇ ਪਈ ਆ। ਹਾਂ,
200 ਦਿੱਤਾ ਉਹਦੇ ਉੱਤੇ।
200, 7200
200 ਲਿਖਾਈ ਦਾ ਜੀ।
ਯਾਰ ਰਾਜੂ, ਕਿਉਂ ਪੂਰੇ ਰੁਪਈਏ ਆਪਾਂ ਕੱਚੇ ਲਾਏ ਆ?
ਜਾਂ 7.5 ਦੀ ਹੋ।
ਤੂੰ ਦੱਸ ਦੇ।
ਨਹੀਂ ਰਾਜੂ,
ਪੱਠ ਵਾਲੀ ਚੰਗੀ ਆ,
ਉਹ ਹੁਣ ਤਾਂ ਬਈ ਹੁਣ ਤਾਂ ਹੋ ਗਈ।
ਨਹੀਂ,
ਪੱਠ ਵਾਲੀ ਚੰਗੀ ਆ।
ਨਹੀਂ
300 ਵਾਧਾ,
ਉਹਨੇ ਦੀ ਪਾ ਲਾ ਬਸ, ਉਹਨੇ ਦੀ ਪਾ ਲਾ ਬਸ,
ਨਹੀਂ ਨਹੀਂ ਨਹੀਂ
300 ਵਾਧਾ,
ਉਹਨੇ ਦੀ ਪਾ ਲਾ ਰਾਜੂ।
ਨਹੀਂ, ਹੁਣ ਨਹੀਂ ਪੈਣਾ।
ਮੇਰੀ ਤਾਂ ਗੱਲ
300 ਵਾਧਾ,
ਨਹੀਂ ਨਾ ਜਮ ਲਿਖਾਈ ਲਿਖੂਈ ਤੇਰੀ ਆ, ਪੈਸੇ ਦੇ ਦੇ।
ਸੁਣ ਲੈ, ਉਹਨੇ ਦੀ ਪਾ ਲਾ ਬਸ। ਮੇਰੀ ਤਾਂ ਗੱਲ ਸੁਣ ਲੈ, ਉਹਨੇ ਦੀ ਪਾ ਲਾ ਬਸ, ਉਹਨੇ ਦੀ
300 ਵਾਧਾ,
ਉਹ ਰੰਗ ਚ ਸਾਰੀ
ਰਾਜੂ, ਉਹਨੇ ਦੀ, ਉਹਨੇ ਦੀ
ਉਹ
ਵਾਲੀ ਸੋਹਣੀ
ਪਾ ਲਾ।
300 ਵਾਧਾ,
ਪੱਠ ਆ।
ਰੌਲਾ
ਨਹੀਂ, ਐ ਨਾ ਕਰ, ਉਹਨੇ ਦੀ ਪਾ ਲਾ ਬਸ, ਭਰਾ ਬਣ ਕੇ,
300 ਵਾਧਾ,
ਨਹੀਂ ਨਹੀਂ ਰਾਜੂ, ਨਹੀਂ ਹੋਣੀ।
ਭਰਾ ਬਣ ਕੇ।
300 ਵਾਧਾ ਦਿੱਤਾ
ਨਾ,
ਨਹੀਂ ਨਹੀਂ, ਉਹਨੇ ਨਹੀਂ, ਨਹੀਂ, ਉਹਨੇ ਦੀ ਪਾ ਲਾ ਬਸ।
7.5 ਦੀ।
ਨਹੀਂ ਦੇ ਦੇ ਰਾਜੂ ਤੂੰ ਫਿਰ
ਨਹੀਂ, 300 ਮੈਨੂੰ ਲੱਗੀ ਬਦੂ ਬਾਈ।
ਉਹਨੇ ਦੀ ਪਾ, ਉਹਨੇ ਦੀ ਪਾ।
ਉਹ ਵੀ ਰੱਖ ਲਓ ਦੋਵੇਂ ਰੱਖ।
ਨਹੀਂ, ਐ ਤਾਂ ਕੋਈ ਗੱਲ ਨਹੀਂ ਵੱਡੇ ਭਾਈ ਯਾਰ, ਇਹ ਜੀ ਕੋਈ ਗੱਲ ਨਹੀਂ।
ਇਹ ਤਾਂ ਮਾਰਦਾ ਇਹਨਾਂ ਨਹੀਂ ਇੱਕ ਨਹੀਂ ਇਹ ਉਹ 80 ਜਾਨਾ।
ਐ ਨਾ ਕਹਿ, ਐ ਨਾ ਕਹਿ, ਇਹ ਗੱਲ ਨਾ ਕਹਿ। ਘਰੇ 25 26 ਫਿਰਦੀਆਂ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ।
ਨਹੀਂ ਸੁਣ, ਉਹ ਗੱਲ ਤਾਂ ਸੁਣ ਇੱਕ ਬਾਈ, ਬਾਈ ਸੁਣੀ ਇੱਕ ਨਾ ਯਾਰ, ਇਹ ਇੱਕ ਔਖੀ ਹੋਊਗੀ ਤਾਂ
ਉਹ ਤਾਂ ਮੈਨੂੰ ਪਤਾ ਹੈ।
ਨਹੀਂ ਨਹੀਂ, ਉਹ ਨਹੀਂ ਪਤਾ ਕਿੰਨੇ ਚੱਲ ਦੋਨੇ
ਪੱਠ ਚੰਗੀ ਆ,
ਦੇ ਦੇ ਯਾਰ।
ਇਕੱਠੀਆਂ ਮੈਂ ਕੀ ਜਾਊ ਕੱਲੀ ਬਸ।
ਪੱਠ ਵਾਲੀ ਚੰਗੀ ਆ।
8 ਦੇ ਦੋ ਪੂਰਾ, ਨਾ ਕਰੋ।
ਉਹ ਵੀ ਵਿਕੀ ਹੋਈ ਆ। ਹਾਂ, ਉਹ ਵੀ
ਹਾਂ, ਉਹ ਇਹਨਾਂ ਨੇ ਲਈ ਹੈ ਬਾਈ ਯਾਰ।
ਅੱਗੇ ਤੇਰਾ ਮੰਨ ਲਈ, ਹੁਣ ਸਾਡੀ ਮੰਨ ਲਾ।
ਇਹਨਾਂ ਨੇ ਬਾਈਆਂ ਨੇ ਲਈ।
ਨਹੀਂ, ਅੱਗੇ ਸੋਡੀ ਮੰਨੀ ਆ ਮੈਂ।
ਹਾਂ,
ਨਹੀਂ ਨਹੀਂ, ਸੋਡੀ ਮੰਨੀ ਅੱਗੇ ਨਾ ਕਹਿ।
ਸਾਡੀ ਨਾ ਮੰਨ।
ਹੁਣ ਪੂਰਾ 8 ਕਰ ਦੋ ਬਸ, ਐ ਨਾ ਕਰੋ।
ਹੁਣ ਵੀ ਸਾਡੀ ਮੰਨ ਲਾ ਫਿਰ ਇੱਧਰ ਆ।
ਨਹੀਂ, ਐ ਨਾ ਕਰੋ, 8 ਕਰ ਦੋ ਪੂਰਾ ਬਸ।
ਅੱਜ ਕਰਾ ਦੇ।
ਕਰਾ
ਲੈ।
500 ਸਹੀ ਆ।
ਇਹ ਵੀ ਦੇ ਆ ਲੈ ਸਹੀ ਲੈ ਲਾ ਗਾਲ ਵੀ ਇਹਨਾਂ ਨੂੰ।
2, 4, 7 ਹਾਲੇ ਤਾਂ ਨਹੀਂ ਰੱਖ, ਧੱਕਾ ਨਾ ਕਰੋ।
ਹਾਂ, ਠੀਕ ਆ ਹੁਣ। ਨਾ।
ਧੱਕਾ ਵੱਡੇ ਭਾਈ ਨਾ, ਨਹੀਂ,
ਓ ਯਾਰ ਭਾਈ
ਉਹ ਮੰਨੀ।
ਹੈਗਾ ਧੱਕਾ ਇਹਦਾ।
ਗੱਲ ਸੁਣੋ ਵੱਡੇ ਭਾਈ, ਧੱਕਾ ਧੱਕਾ ਨਾ ਕਰ, ਸੌ ਨਹੀਂ, ਧੱਕਾ ਨਾ ਕਰ।
ਨਾ ਨਾ ਤਾਂ ਨਾ ਤਾਂ ਤੂੰ ਕੁਛ
ਨਹੀਂ, ਬਸ
ਕੋਈ ਨਹੀਂ ਹੁੰਦਾ ਕੱਲੀ
ਕਹਿ ਤੇ ਨਾ ਕੋਈ
ਹੁਣ ਪੂਰੇ ਪੂਰੇ 8 ਦੀ ਕਰ ਲਾ।
ਉਹ ਐ ਉਹ ਕੋਈ ਨਹੀਂ,
ਨਹੀਂ, ਪੂਰੇ 8 ਦੀ
ਨਹੀਂ ਹੋਇਆ
ਮੰਨੀ ਜਾ ਉਹ ਮੰਨੀ।
ਕਰ ਲਾ, ਐ ਨਾ ਕਰ, 8 ਦੀ ਕਰ।
ਪੈਂਦੇ ਆ ਬਾਈ, ਪੱਲਿਓਂ ਪੈਂਦੇ ਆ,
ਉਹ ਨਹੀਂ ਨਹੀਂ, ਕੋਈ ਗੱਲ
ਨਹੀਂ ਯਾਰ, 100 200 ਜਾਂਦਾ ਕੀ ਇਹ ਚ, 100 200 ਨਾਲ ਕੀ ਬਣਦਾ ਯਾਰ?
ਪੱਲਿਓਂ ਪੈਂਦੇ ਆ, ਸਹੀ ਗੱਲ ਆ।
ਨਹੀਂ, ਸਹੀ ਯਾਰ, ਕੋਈ ਚੱਕਰ
ਜਾਂ ਇਹਦੀ ਵੀ ਲਿਖਾਈ ਕਰਾ ਲਈ ਆਪਦੇ ਕੰਨਿਓ, ਦੋਵਾਂ ਦੀ ਲਿਖਾਈ ਆਪਦੇ ਕੰਨਿਓ ਕਰਾ ਲਈ।
ਕੀ 500 ਨਾਲ ਕੀ ਆ? ਹਾਂ,
ਦੇ ਦੇ 500, ਕੋਈ ਨਹੀਂ, ਇਹ ਨਹੀਂ ਦਿੰਦੇ ਹੁਣ 1 ਰੁਪਿਆ ਵੀ ਲਿਖਾਈ ਦਾ।
ਠੀਕ ਆ, ਚੱਲ ਕੋਈ ਕਰਾ ਦੀ ਯਾਰ।
ਲੈ।
ਹਾਂ,
ਹਾਂ,
ਚਲੋ
ਖੁਸ਼ ਹੋ ਤੁਸੀਂ?
ਚੱਲ ਠੀਕ,
ਬਾ ਖੋ ਬਾਗੋ ਬਾਗ
ਹੋਰ ਲੈਂਦੇ ਵੀ ਨਹੀਂ ਲੈ ਹੁਣ, ਬਸ ਲੈਂਦੇ ਵੀ ਨਹੀਂ, ਬੰਦ ਕਰਤਾ ਕੰਮ।
ਠੀਕ ਆ, ਬਸ ਠੀਕ ਆ।
ਬਾ ਇਹ ਤਾਂ ਕੱਲੀ ਕਰਕੇ ਯਾਰ ਇਹ ਆਖਿਆ ਨਾ
ਛਪਾਰ ਮੇਲੇ ਤੇ ਬੱਕਰੀਆਂ ਦਵਾਉਂ ਇਹਨਾਂ ਨੂੰ ਮੈਂ।
ਨਹੀਂ ਨਹੀਂ, ਵਧੀਆ ਜੋੜੀ ਬਣ ਗਈ ਜੀ।
ਬੱਕਰੀ ਚੰਗੀ ਫਿਰ ਉਹ ਸਪਾਰ ਤੋਂ
ਛਪਾਰ ਮੇਲੇ ਤੇ ਬੱਕਰੀਆਂ ਲੈ ਕੇ ਜਾਊਂ ਤੁਹਾਨੂੰ ਮੈਂ, ਕੋਕੇ ਪੀਸ।
ਬਾਕੀ ਇਹ ਪੱਠ ਨੂੰ ਨਿੰਦਾ ਨਹੀਂ ਕੋਈ ਵੀ, ਜਿਹਨੂੰ ਮਰਜ਼ੀ ਦਿਖਾ ਲੈ ਜੀ, ਵਾਲੀ
ਲੈ ਮੰਟੂ ਚੱਕਰਾ
ਨਹੀਂ ਸਪਾਰ ਤੋਂ
ਚੰਗੀ ਪੱਠ।
ਛਪਾਰ ਆ ਜੀ 18 ਤਰੀਕ ਨੂੰ ਤੜਕੇ
ਪਹਿਲਾਂ
ਤੜਕੇ ਬਾਤ ਆ ਜੀ ਛਪਾਰ। ਤਾਂ ਬਾਅਦ ਮੇਲੇ ਖੋਲ ਕੇ ਛਪਾਰ।
ਦੋਵਾਂ ਦੀਆਂ।
18 ਤਰੀਕ ਨੂੰ ਘਰ ਪੱਕਾ ਵਾ।
ਹਾਂ, ਇਹਨੂੰ ਤਾਂ ਚੱਕਾਂ, ਕਾਲੀ ਤਾਂ ਚੱਕੀ।
ਪਿਛਲਾ ਪਿਛਲਾ ਮੇਲਾ 18 ਨੂੰ ਪਿਛਲੇ ਦਿਨ ਮੇਲਾ
ਇਹ ਵੀ ਜਾਣੀ ਹੈ ਭਾਈ।
ਬੰਬੂ ਘਾਟ ਤੇ ਫੜ ਕੇ ਬਹਿ ਜਾਓ ਬਸ।
ਬੱਬੂ ਦਾ ਥੋੜੋ
ਠੀਕ ਆ ਕਿ
ਗੱਡੀ ਹੋਣੀ ਮੈਂ ਗੱਡੀ ਚ ਆ ਜਾਣੀ।
ਕਾਲਾ ਦਾ ਪਰਚੀ।
ਹੈਲੋ,
ਨਹੀਂ ਯਾਰ, ਆਪਾਂ ਇੱਥੇ ਨਾ ਹੱਥੀ ਜਿਹਾ ਕਰਾਉਣੇ ਉਹ
ਐ ਤੂੰ ਕਟਾਇਆ ਦੋਨੇ
ਨਾ ਨਾ ਨਾ, ਹੈਲੋ, ਨਹੀਂ ਜੀ, ਗੱਡੀ ਚਲੀ ਆਓ ਸਰਦਾਰ ਜੀ, ਕੀ ਕਹਿੰਦੀਆਂ ਨੇ?
ਜੋਗਾ
ਡੱਗੀ 'ਚ ਬਹਿ ਜਾਣਗੇ ਜੀ ਪਿਛਲੇ ਪਾਸੇ
ਰਾਜੇ ਮੂੰਹ ਕੀਤਾ ਸੀ ਇੱਧਰ ਨੂੰ।
ਹਾਂ, ਬੂਟਿਆਂ ਨੂੰ ਮੂਰੇ ਧਰ ਲਓ,
ਤੇ ਪਏ ਆ। ਲੈ ਮੇਲੇ ਤੋਂ ਮੇਲੇ
ਬੂਟੇ ਮੂਰੇ ਦਾ ਲਓ।
ਕਿੰਨੇ ਕੁ
ਆ ਲੈ ਮੰਟੂ, ਐ ਤੂੰ ਕਟਾਇਆ ਦੋਨੇ।
ਬੂਟੇ ਮੂਰੇ ਰੱਖ ਲਓ।
ਤੋਂ ਸਾਨੂੰ ਪਰਚੀ ਪਰਚੀ ਉਹ ਲੈਣਾ, ਅਸੀਂ ਖੁਰਲੀ ਵੀ ਲੈਣੀ ਆ।
ਆ ਲੈ ਜਾ ਬਾਈ, ਆ ਬਾਈ ਨੂੰ ਲੈ ਜਾ ਨਾਲ, ਫਿਰ ਹੱਥ ਹੀ ਕਰਾ ਲਓ।
ਸਾਨੂੰ ਕਟਾ ਕੇ ਦੇ ਦਿਓ ਪਰਚੀ।
ਕਿਹੜੇ ਪਿੰਡ ਜਾਣਾ ਜੀ?
ਉਹ ਨਾਲ ਹੀ ਭਾਈ ਨਾਲ ਹੀ ਲੈ ਜਾ।
ਉਹਨੂੰ ਲੈ ਜਾ ਨਾਲ ਬਾਈ, ਆ ਬਾਈ ਬਾਈ ਜਾ ਨਾਲ।
ਨਾ ਨਾ।
ਯਾਰ ਮੂਰੇ ਸੀਟ ਲੈ ਬਿਠਾ ਲਓ ਇਹਨਾਂ ਨੂੰ।